ਕਿੱਦਾਂ ਭਲਵਾਨ? ਆ ਵੀਡੀਓ ਦੇ ਐਂਡ ਤੱਕ ਤੈਨੂੰ ਸਮਝ ਆ ਜੂਗੀ ਕਿ ਜਿਹੜਾ ਕੰਫਰਟ ਆ ਨਾ, ਸਪੈਸ਼ਲੀ ਜੇ ਤੁਸੀਂ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਆ, ਮੈਰਿਜ ਦੇ ਵਿੱਚ ਆ, ਉਹ ਕਿੱਦਾਂ ਤੁਹਾਡੀ ਮੈਸਕੂਲਿਨ ਪਾਵਰ, ਮੈਸਕੂਲਿਨ ਐਜ ਆ ਜਿਹੜੀ, ਉਹਨੂੰ ਖਤਮ ਕਰ ਦਿੰਦਾ ਵਾ। ਮੈਜੋਰਟੀ ਮੁੰਡੇ ਜਦੋਂ ਉਹਨਾਂ ਨੂੰ ਉਹਨਾਂ ਦੀ ਸੁਪਨਿਆਂ ਦੀ ਕੁੜੀ ਕਹਿ ਲਓ ਮਿਲ ਜਾਂਦੀ ਹੈ ਜਾਂ ਜਿਹੜੀ ਕੁੜੀ ਨੂੰ ਉਹ ਚੇਜ਼ ਕਰ ਰਹੇ ਸੀ ਉਹ ਉਹਨਾਂ ਨੂੰ ਮਿਲ ਜਾਂਦੀ ਆ, ਅਕਸਰ ਉਹਨਾਂ ਦਾ ਡਾਊਨਫਾਲ ਆ ਜਿਹੜਾ ਸ਼ੁਰੂ ਹੋ ਜਾਂਦਾ ਵਾ, ਕਿਉਂਕਿ ਉਹ ਕੁੜੀ ਤੁਹਾਡੇ ਨਾਲ ਪਿਆਰ 'ਚ ਪਈ ਸੀ ਜਾਂ ਤੁਹਾਡੇ ਨਾਲ ਰਿਲੇਸ਼ਨਸ਼ਿਪ 'ਚ ਆਈ ਸੀ ਕਿਉਂਕਿ ਜਿਹੋ ਜਿਹੇ ਤੁਸੀਂ ਇਨਸਾਨ ਸੀ, ਜਿਹੋ ਜਿਹੇ ਤੁਸੀਂ ਕੰਮ ਕਰ ਰਹੇ ਹੋ, ਬੜੇ ਐਂਬੀਸ਼ੀਅਸ ਸੀਗੇ, ਆਪਣੇ ਸਰੀਰ 'ਤੇ ਕੰਮ ਕਰਦੇ ਸੀ, ਆਪਣੇ ਕੰਮ 'ਤੇ, ਐਕਚੁਅਲੀ ਜਿਹੜਾ ਤੁਹਾਡਾ ਬਿਜ਼ਨਸ ਆ ਜਾਂ ਕੰਮ ਆ, ਜੋਬ ਆ, ਉਹ 'ਤੇ ਫੁੱਲੀ ਫੋਕਸਡ ਸੀਗੇ। ਪਰ ਹੌਲੀ ਹੌਲੀ ਤੁਸੀਂ ਇਹ ਚੀਜ਼ਾਂ ਬੰਦ ਕਰ ਦਿੰਦੇ ਆ ਜਦੋਂ ਤੁਹਾਨੂੰ ਉਹ ਕੁੜੀ ਮਿਲ ਜਾਂਦੀ ਆ ਜਿਹੜੀ ਕੁੜੀ ਤੁਹਾਨੂੰ ਚਾਹੀਦੀ ਆ ਜਾਂ ਜਿਹੜੀ ਕੁੜੀ ਤੁਸੀਂ ਚੇਜ਼ ਕਰ ਰਹੇ ਹੋ। ਤੁਸੀਂ ਆਪਣੇ ਆਪ ਨੂੰ ਇਵੋਲਵ ਕਰਨਾ ਛੱਡ ਦਿੰਦੇ ਆ ਤੇ ਹੌਲੀ ਹੌਲੀ ਉਹ ਰਿਸ਼ਤਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਵਾ। ਉਹ ਕੁੜੀ ਹੌਲੀ ਹੌਲੀ ਤੁਹਾਨੂੰ ਆਲਮੋਸਟ ਕਹਿ ਲਓ ਕਿ ਇੱਕ ਨਾਮਰਦ ਵਾਂਗੂ ਵੇਖਣਾ ਸ਼ੁਰੂ ਕਰ ਦਿੰਦੀ ਹੈ ਕਿ ਇਹ ਬੰਦਾ ਉਹ ਨਹੀਂ ਰਿਹਾ ਜਿਹਦੇ ਨਾਲ ਮੈਂ ਪਿਆਰ 'ਚ ਪਈ ਸੀ ਜਾਂ ਰਿਲੇਸ਼ਨਸ਼ਿਪ ਦੇ ਵਿੱਚ ਆਈ ਸੀ। ਜੇ ਤੁਸੀਂ ਇਸ ਟਾਈਮ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂ ਇੱਕ ਰਿਲੇਸ਼ਨਸ਼ਿਪ ਚੇਜ਼ ਕਰ ਰਹੇ ਆ, ਆਹ ਵੀਡੀਓ ਸਾਲਾਂ ਦੀ ਜਿਹੜੀ ਪੀੜ ਆ ਉਹ ਤੋਂ ਤੁਹਾਨੂੰ ਬਚਾ ਸਕਦੀ ਆ, ਕਿਉਂਕਿ ਤੁਸੀਂ ਸਲਿੱਪ ਹੋ ਰਹੇ ਆ ਬ్రో, ਹੌਲੀ ਹੌਲੀ ਤੁਸੀਂ ਸੌਫਟ ਹੋ ਰਹੇ ਆ ਤੇ ਡੀਪ ਡਾਊਨ ਤੈਨੂੰ ਵੀ ਪਤਾ ਵਾ, ਤੂੰ ਵੀ ਇਹ ਚੀਜ਼ ਫੀਲ ਕਰ ਸਕਦਾ ਵਾ। ਇੱਕ ਜਿਹੜਾ ਸ਼ੇਰ ਜੰਗਲ ਦੇ ਵਿੱਚ ਵੱਡਾ ਹੋਇਆ ਵਾ ਨਾ, ਉਹ ਜਿਹੜੀਆਂ ਉਹਦੀਆਂ ਕਿਲਰ ਇੰਸਟਿੰਕਟਸ ਹੁੰਦੀਆਂ ਨਾ, ਹੰਟ ਕਰਨ ਵਾਲੀਆਂ ਇੰਸਟਿੰਕਟਸ ਹੁੰਦੀਆਂ ਵਾ, ਉਹਨਾਂ ਨੂੰ ਕਦੀ ਗਵਾਉਂਦਾ ਨਹੀਂ ਆ। ਪਰ ਜੇ ਉਸੇ ਸ਼ੇਰ ਨੂੰ ਆਪਾਂ ਹਰ ਰੋਜ਼ ਸਟੇਕ ਮੀਟ ਦੇਈ ਜਾਈਏ, ਉਹਨੂੰ ਹੰਟ ਕਰਨ ਦੀ ਲੋੜ ਨਾ ਪਵੇ, ਫਿਰ ਉਹਨੂੰ ਭੁੱਲ ਜਾਣਾ ਵਾ ਕਿ ਹੰਟ ਐਕਚੁਅਲੀ ਕਿੱਦਾਂ ਕੀਤਾ ਜਾਂਦਾ ਵਾ, ਕਿਉਂਕਿ ਉਹਨੇ ਕੰਫਰਟੇਬਲ ਹੋ ਜਾਣਾ, ਉਹਨੂੰ ਆਲਰੇਡੀ ਸਭ ਕੁਝ ਰੈਡੀਮੇਡ ਮਿਲ ਰਿਹਾ ਵਾ। ਤੇ ਇਹੋ ਹੀ ਕੁਝ ਹੋ ਰਿਹਾ ਵਾ ਅੱਜ ਕੱਲ੍ਹ ਮਾਡਰਨ ਜ਼ਮਾਨੇ ਦੇ ਵਿੱਚ ਇੱਕ ਮੁੰਡੇ ਨਾਲ, ਇੱਕ ਬੰਦੇ ਨਾਲ। ਐਜ਼ ਸੂਨ ਐਜ਼ ਤੁਸੀਂ ਰਿਲੇਸ਼ਨਸ਼ਿਪ ਦੇ ਵਿੱਚ ਆ, ਉਹ ਕੁੜੀ ਤੁਹਾਨੂੰ ਪਿਆਰ ਦੇ ਰਹੀ ਆ, ਉਹ ਆਪਣੀ ਜੋਬ ਕਰ ਰਹੀ ਆ, ਪਰ ਤੁਸੀਂ ਬਹੁਤ ਜ਼ਿਆਦਾ ਕੰਫਰਟੇਬਲ ਹੋ ਜਾਂਦੇ ਆ। ਉਹ ਤੁਹਾਨੂੰ ਸਪੋਰਟ ਕਰ ਰਹੀ ਆ, ਤੁਸੀਂ ਫਾਈਨਲੀ ਸੇਫ ਫੀਲ ਕਰ ਰਹੇ ਆ ਤੇ ਉਸੇ ਸੇਫਟੀ ਨੇ ਤੁਹਾਨੂੰ ਇਸ ਜ਼ਿੰਦਗੀ ਦੇ ਵਿੱਚ ਹੰਟ ਕਰਨਾ ਜਾਂ ਤੁਹਾਡੀਆਂ ਕਿਲਰ ਇੰਸਟਿੰਕਟਸ ਆ ਜਿਹੜੀਆਂ, ਉਹਨਾਂ ਨੂੰ ਤੁਹਾਡੇ ਤੋਂ ਖੋਹ ਲੈਣਾ ਵਾ। ਦੂਜੇ ਪਾਸੇ ਉਹ ਕੁੜੀ ਬ్రో ਇੱਕ ਉਸ ਸ਼ੇਰ ਦੇ ਨਾਲ ਪਿਆਰ 'ਚ ਨਹੀਂ ਪਈ ਜਿਹੜਾ ਸ਼ੇਰ ਜ਼ੂ ਦੇ ਵਿੱਚ ਰਹਿੰਦਾ ਹੈ। ਉਹ ਕੁੜੀ ਉਸ ਸ਼ੇਰ ਦੇ ਨਾਲ ਪਿਆਰ 'ਚ ਪਈ ਸੀ ਜਿਹੜਾ ਭੁੱਖਾ ਸੀ, ਜਿਹਦਾ ਫੋਕਸ ਆਪਣੇ ਆਪ 'ਤੇ ਸੀਗਾ, ਜਿਹੜਾ ਕੁਝ ਨਾ ਕੁਝ ਬਿਲਡ ਕਰ ਰਿਹਾ ਸੀ। ਜਿਹੜਾ ਕੰਫਰਟ ਤੁਹਾਨੂੰ ਚਾਹੀਦਾ ਸੀ, ਜਿਹੜੇ ਕੰਫਰਟ ਦੀ ਤੁਹਾਨੂੰ ਭੁੱਖ ਸੀਗੀ, ਜਦੋਂ ਤੁਹਾਨੂੰ ਉਹ ਕੰਫਰਟ ਮਿਲ ਜਾਂਦਾ ਨਾ, ਉਹੀ ਕੰਫਰਟ ਐਕਚੁਅਲੀ ਇੱਕ ਕੇਜ ਦੇ ਵਿੱਚ ਕਨਵਰਟ ਹੋ ਜਾਂਦਾ ਤੁਹਾਡੇ ਵਾਸਤੇ। ਤੁਸੀਂ ਉਸ ਕੰਫਰਟ ਦੀ ਕੇਜ ਦੇ ਵਿੱਚ ਕੈਦ ਹੋ ਜਾਂਦੇ ਆ। ਇਕੱਲੇ ਇਕੱਲੇ ਟਾਈਮ ਜਦੋਂ ਤੁਸੀਂ ਜਿਮ ਸਕਿਪ ਕਰਦੇ ਆ, ਆਪਣਾ ਜਿਹੜਾ ਵਿਜ਼ਨ ਆ ਜਾਂ ਆਪਣਾ ਗੋਲ ਆ ਉਹਨੂੰ ਡਿਲੇ ਕਰੀ ਜਾਂਦੇ ਆ, ਕੰਫਰਟ ਨੂੰ ਪਹਿਲਾਂ ਰੱਖਦੇ ਆ, ਆਲਮੋਸਟ ਕਹਿ ਲਓ ਕਿ ਤੁਸੀਂ ਆਪਣੀ ਕਬਰ ਪੁੱਟ ਰਹੇ ਆ ਖੁਦ ਬਖੁਦ। ਕਿਸੇ ਹੋਰ ਇਨਸਾਨ ਨੂੰ ਨਹੀਂ ਕੁਝ ਕਰਨਾ ਪੈ ਰਿਹਾ, ਤੁਸੀਂ ਖੁਦ ਹੀ ਆਪਣੀ ਕਬਰ ਪੁੱਟ ਰਹੇ ਆ। ਜਿਹੜੇ ਮਾਡਰਨ ਰਿਲੇਸ਼ਨਸ਼ਿਪ ਆ, ਉਹ ਰਿਵਾਰਡ ਕਰਦੇ ਆ ਨੈਟਫਲਿਕਸ ਨੂੰ, ਜੰਕ ਫੂਡ ਨੂੰ, ਕਾਊਚ ਤੇ ਲੰਮੇ ਪੈ ਕੇ ਇੱਕ ਦੂਜੇ ਨਾਲ ਨੈਟਫਲਿਕਸ ਵੇਖਣਾ, ਕਡਲਸ ਹੋ ਗਈਆਂ, ਜੰਕ ਫੂਡ ਹੋ ਗਿਆ, ਸੌਫਟਨੈਸ ਹੋ ਗਈ, ਕੋਈ ਮਿਸ਼ਨ ਨਾ ਹੋਣਾ, ਕੋਈ ਐਕਸ ਫੈਕਟਰ ਨਾ ਹੋਣਾ। ਤੁਹਾਨੂੰ ਲੱਗਦਾ ਵਾ ਕਿ ਤੁਸੀਂ ਉਸ ਕੁੜੀ ਦੇ ਨਾਲ ਜਿਹੜੀ ਬੌਂਡਿੰਗ ਆ ਉਹ ਕ੍ਰੀਏਟ ਕਰ ਰਹੇ ਆ, ਇੱਕ ਕਨੈਕਸ਼ਨ ਜਾਂ ਇੱਕ ਕੈਮਿਸਟਰੀ ਕ੍ਰੀਏਟ ਕਰ ਰਹੇ ਆ, ਪਰ ਐਕਚੁਅਲੀ ਤੁਸੀਂ ਜਿਹੜੀ ਤੁਹਾਡੀ ਮਰਦਾਨਗੀ ਆ ਨਾ, ਉਹਨੂੰ ਮਾਰ ਰਹੇ ਆ ਬ్రో। ਤੁਸੀਂ ਆਪਣੇ ਆਪ ਨੂੰ ਇੱਕ ਉਸ ਇਨਸਾਨ ਦੇ ਵਿੱਚ ਕਨਵਰਟ ਕਰ ਰਹੇ ਆ ਜਿਹਨੂੰ ਉਸ ਕੁੜੀ ਨੇ ਬਾਹਲੇ ਟਾਈਮ ਤੱਕ ਪਸੰਦ ਨਹੀਂ ਕਰਨਾ। ਆਉਂਦੇ ਕੁਝ ਮਹੀਨਿਆਂ ਦੇ ਵਿੱਚ ਵਿੱਚ ਉਸ ਕੁੜੀ ਨੂੰ ਸਮਝ ਆ ਜਾਣੀ ਹੈ ਕਿ ਇਹ ਬੰਦਾ ਉਹ ਸੇਮ ਬੰਦਾ ਨਹੀਂ ਹੈ ਜਿਹਦੇ ਨਾਲ ਮੈਂ ਰਿਲੇਸ਼ਨਸ਼ਿਪ 'ਚ ਆਈ ਹਾਂ, ਜਿਹਦੇ ਨਾਲ ਮੈਂ ਪਿਆਰ ਦੇ ਵਿੱਚ ਪਈ ਹਾਂ। ਉਹਨੇ ਹੌਲੀ ਹੌਲੀ ਇਸ ਚੀਜ਼ ਨੂੰ ਫੀਲ ਕਰਨ ਲੱਗ ਪੈਣਾ ਵਾ। ਉਹਦਾ ਨਰਵਸ ਸਿਸਟਮ ਆ ਬ్రో, ਉਹ ਬੜਾ ਤੇਜ਼ ਆ। ਕੁੜੀਆਂ ਦੀ ਜਿਹੜੀ ਸਾਈਕੀ ਆ ਨਾ, ਜਾਂ ਕਹਿ ਲਓ ਕਿ ਉਹਨਾਂ ਦਾ ਮਨ ਆ ਜਿਹੜਾ, ਉਹ ਇਹਨਾਂ ਚੀਜ਼ਾਂ ਨੂੰ ਪਿਕ ਕਰ ਸਕਦਾ ਵਾ ਤੇ ਹੌਲੀ ਹੌਲੀ ਉਹਦੀ ਜਿਹੜੀ ਬਾਇਓਲੋਜੀ ਆ ਉਹ ਸਰਵਾਈਵਲ ਚਾਹੁੰਦੀ ਆ। ਪਰ ਕੀ ਉਹ ਇਨਸਾਨ ਜਿਹੜਾ ਕੰਟੀਨਿਊਸਲੀ ਜੰਕ ਫੂਡ ਖਾ ਰਿਹਾ ਵਾ, ਕਾਊਚ ਤੇ ਬੈਠਾ ਹੋਇਆ ਨੈਟਫਲਿਕਸ ਵੇਖਣ ਡਿਆ, ਉਹਦੇ ਨਾਲ ਮਿੱਠਾ ਫੂਡ ਖਾ ਰਿਹਾ ਵਾ, ਉਹਨੂੰ ਆਪਣੇ ਵਿਜ਼ਨ ਦਾ ਪਤਾ ਨਹੀਂ, ਆਪਣੇ ਗੋਲ ਦਾ ਪਤਾ ਨਹੀਂ ਆ, ਤੈਨੂੰ ਲੱਗਦਾ ਵਾ ਕਿ ਤੂੰ ਉਹਨੂੰ ਇੱਕ ਸੇਫਟੀ ਦੀ ਫੀਲਿੰਗ ਦੇ ਰਿਹਾ ਵਾ ਇਹ ਚੀਜ਼ਾਂ ਕਰਕੇ? ਉਹ ਸਬਕੌਂਸ਼ੀਅਸਲੀ ਤੇਰੇ ਤੋਂ ਦੂਰ ਹੋਣਾ ਸ਼ੁਰੂ ਕਰ ਦਿੰਦੀ ਹੈ ਤੇ ਤੈਨੂੰ ਪਤਾ ਨਹੀਂ ਲੱਗਣਾ। ਤੈਨੂੰ ਉਦੋਂ ਹੀ ਪਤਾ ਲੱਗਣਾ ਜਦੋਂ ਉਹਨੇ ਕਹਿ ਦਿੱਤਾ ਕਿ ਮੇਰੇ ਹਿਸਾਬ ਨਾਲ ਸਾਡਾ ਜਿਹੜਾ ਰਿਸ਼ਤਾ ਆ ਇਹ ਵਰਕ ਨਹੀਂ ਕਰ ਰਿਹਾ। ਪਰ ਇਹਨੂੰ ਆਪਾਂ ਫਿਕਸ ਕਰ ਸਕਦੇ ਹਾਂ, ਕਿਉਂਕਿ ਤੁਸੀਂ ਉਸ ਕੁੜੀ ਨੂੰ ਜਿਹਨੂੰ ਤੁਸੀਂ ਪਿਆਰ ਕਰਦੇ ਆ, ਜਿਹੜੀ ਤੁਹਾਨੂੰ ਪਿਆਰ ਕਰਦੀ ਆ, ਤੇ ਆਪਣੀ ਮੈਸਕੂਲਿਨ ਐਜ ਨੂੰ, ਦੋਵਾਂ ਨੂੰ ਸੇਮ ਪਿਕਚਰ ਦੇ ਵਿੱਚ ਰੱਖ ਸਕਦੇ ਜੇ। ਕਿਸੇ ਵੀ ਕੁੜੀ ਨੂੰ ਪੁੱਛ ਲਿਓ ਤੁਸੀਂ, ਜਿਹੜਾ ਐਂਬੀਸ਼ਨ ਆ ਨਾ, ਇੱਕ ਟ੍ਰੇਟ ਬੰਦੇ ਦੇ ਵਿੱਚ, ਐਂਬੀਸ਼ੀਅਸ ਬੰਦਾ ਜਿਹੜਾ, ਉਹ ਕੁੜੀਆਂ ਨੂੰ ਬਹੁਤ ਪਸੰਦ ਆ ਕਿ ਇਹ ਬੰਦਾ ਐਂਬੀਸ਼ੀਅਸ ਆ, ਆਪਣੇ ਗੋਲ ਵੱਲ ਕੰਮ ਕਰ ਰਿਹਾ ਜਾਣ ਲਈ, ਆਪਣੇ ਮਿਸ਼ਨ ਵੱਲ ਕੰਮ ਕਰ ਰਿਹਾ ਵਾ। ਜਿਹੜਾ ਤੁਹਾਡਾ ਮਿਸ਼ਨ ਆ, ਆਲਮੋਸਟ ਕਹਿ ਲਓ ਕਿ ਜਾਂ ਜਿਹੜਾ ਤੁਹਾਡਾ ਐਂਬੀਸ਼ਨ ਆ, ਉਹ ਉਸ ਕੁੜੀ ਦੀ ਆਕਸੀਜਨ ਆ ਤੇ ਉਸੇ ਚੀਜ਼ ਨੇ ਉਹਦੀ ਅਟਰੈਕਸ਼ਨ ਆ ਜਿਹੜੀ ਤੁਹਾਡੇ ਵੱਲ ਮੇਨਟੇਨ ਕਰਕੇ ਰੱਖਣੀ ਆ। ਅਕਸਰ ਤੁਹਾਨੂੰ ਲੱਗਣਾ ਵਾ ਕਿ ਜਿੰਨਾ ਵੱਧ ਸਮਾਂ ਮੈਂ ਇਹਦੇ ਨਾਲ ਸਪੈਂਡ ਕਰੂੰਗਾ, ਆਪਣਾ ਮਿਸ਼ਨ ਆ ਜਿਹੜਾ ਉਹਨੂੰ ਡਿਲੇ ਕਰਕੇ, ਜਾਂ ਜਿਹੜੀਆਂ ਚੀਜ਼ਾਂ ਤੇ ਮੈਨੂੰ ਫੋਕਸ ਕਰਨ ਦੀ ਲੋੜ ਆ ਉਹਨਾਂ ਨੂੰ ਡਿਲੇ ਕਰਕੇ, ਓਨਾ ਹੀ ਵੱਧ ਪਿਆਰ ਇਹ ਕੁੜੀ ਮੈਨੂੰ ਕਰੂਗੀ ਜਾਂ ਓਨੀ ਸਾਡੀ ਕੈਮਿਸਟਰੀ ਵਧੀਆ ਹੋਊਗੀ।
ਪਰ ਜਦੋਂ ਤੁਸੀਂ ਆਪਣਾ ਮਿਸ਼ਨ ਸਾਈਡ ਤੇ ਰੱਖ ਕੇ ਉਸ ਕੁੜੀ ਨੂੰ ਆਪਣਾ ਪਰਪਸ ਤੇ ਮਿਸ਼ਨ ਸਮਝ ਲੈਂਦੇ ਆ ਨਾ, ਤੁਸੀਂ ਦੋਵਾਂ ਨੂੰ ਲੂਜ਼ ਕਰ ਜਾਂਦੇ ਆ, ਜਿਹੜਾ ਤੁਹਾਡਾ ਐਕਚੁਅਲ ਗੋਲ ਸੀਗਾ, ਜਿਹੜਾ ਤੁਹਾਡਾ ਐਕਚੁਅਲ ਮਿਸ਼ਨ ਸੀਗਾ ਤੇ ਉਸ ਕੁੜੀ ਨੂੰ। ਪਰ SMV brotherhood ਆ ਜਿਹੜੀ ਮੇਰੀ, ਆਪਾਂ ਉਹਦੇ ਵਿੱਚ ਐਸਾ ਫਰੇਮ ਬਿਲਡ ਕਰਦੇ ਆ ਕਿ ਜਿਹਦੇ ਵਿੱਚ ਤੁਸੀਂ ਆਪਣੀ ਪਾਵਰ ਨਾ ਲੂਜ਼ ਕਰੋ। ਭਾਵੇਂ ਤੁਸੀਂ ਰਿਲੇਸ਼ਨਸ਼ਿਪ ਦੇ ਵਿੱਚ ਆ, ਭਾਵੇਂ ਤੁਸੀਂ ਮੈਰਿਜ ਦੇ ਵਿੱਚ ਆ, ਤੁਸੀਂ ਉਹਨੂੰ ਹੋਰ ਸਟਰੋਂਗ ਬਣਾ ਸਕਦੇ ਆ। ਤੁਸੀਂ ਗਰਾਊਂਡਡ ਰਹਿੰਦੇ ਆ, ਫੋਕਸਡ ਆ, ਮੈਗਨੈਟਿਕ ਆ। ਤੇ ਜਿਹੜਾ ਸਾਡਾ ਮੈਗਨੈਟਿਕ ਫਰੇਮ ਚੈਲੰਜ ਆ, ਉਹ ਤੁਹਾਨੂੰ ਫੋਰਸ ਕਰੂਗਾ ਕਿ ਤੁਸੀਂ ਹਰ ਰੋਜ਼ ਲੀਡ ਕਰੋ ਪਰਪਸ ਦੇ ਨਾਲ, ਡਿਸਪਲਿਨ ਦੇ ਨਾਲ। ਜੇ ਤੁਸੀਂ ਸਾਡੀ ਬ੍ਰਦਰਹੁੱਡ ਜੁਆਇਨ ਕਰਨਾ ਚਾਹੁੰਦੇ ਹੋ, ਉਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਆ। ਜੇ ਤੁਹਾਡਾ ਰਿਲੇਸ਼ਨਸ਼ਿਪ ਹੀ ਤੁਹਾਡੇ ਮਿਸ਼ਨ ਦੀ ਕੋਸਟ ਤੇ ਆ ਰਿਹਾ ਵਾ ਜਾਂ ਤੁਹਾਡੇ ਗੋਲ ਦੀ ਕੋਸਟ ਤੇ ਆ ਰਿਹਾ ਵਾ, ਇਹਦਾ ਮਤਲਬ ਕਿ ਉਹ ਕੋਸਟ ਕਿਤੇ ਨਾ ਕਿਤੇ ਉਸ ਜਨਾਨੀ ਤੱਕ ਵੀ ਪਹੁੰਚਣੀ ਹੈ ਤੇ ਉਸ ਜਨਾਨੀ ਨੇ ਵੀ ਉਸ ਪਿਆਰ ਦੀ ਕੋਸਟ ਬਣ ਜਾਣਾ ਵਾ। ਜਿੰਨਾ ਪਿਆਰ, ਜਿੰਨਾ ਵੱਧ ਸਮਾਂ ਤੁਸੀਂ ਉਹਦੇ ਨਾਲ ਸਪੈਂਡ ਕਰ ਰਹੇ ਆ ਆਪਣੇ ਮਿਸ਼ਨ ਤੋਂ ਡਿਫਲੈਕਟ ਹੋ ਕੇ, ਉਹਦੀ ਜਿਹੜੀ ਕੋਸਟ ਆ, ਪਹਿਲੀ ਕੋਸਟ ਤੇ ਉਹਦੀ ਇਹੋ ਹੀ ਹੋ ਗਈ ਕਿ ਤੁਸੀਂ ਆਪਣੇ ਮਿਸ਼ਨ ਤੋਂ ਡਿਫਲੈਕਟ ਹੋ ਗਏ। ਦੂਜੀ ਕੋਸਟ ਉਸੇ ਪਿਆਰ ਦੀ ਉਹ ਕੁੜੀ ਹੋ ਜਾਣੀ ਆ, ਕਿਉਂਕਿ ਉਹਨੇ ਸੋਚ ਲੈਣਾ ਵਾ ਕਿ ਇਹ ਬੰਦਾ ਐਕਚੁਅਲੀ ਡੀਵੀਏਟ ਹੋ ਚੁੱਕਾ ਵਾ, ਇਸ ਬੰਦੇ ਦਾ ਐਂਬੀਸ਼ਨ ਆ ਜਿਹੜਾ ਉਹ ਸੇਮ ਨਹੀਂ ਰਿਹਾ, ਇਹਦੇ ਵਿੱਚ ਡਰਾਈਵ ਆ ਜਿਹੜੀ ਉਹ ਸੇਮ ਨਹੀਂ ਰਹੀ। ਤੇ ਉਸ ਤੋਂ ਬਾਅਦ ਹੌਲੀ ਹੌਲੀ ਉਹਨੇ ਇਮੋਸ਼ਨਲੀ ਪਹਿਲਾਂ ਸਭ ਤੋਂ ਤੁਹਾਡੇ ਤੋਂ ਦੂਰ ਹੋਣਾ ਸ਼ੁਰੂ ਹੋ ਜਾਣਾ। ਤੇ ਫੁੱਲੀ ਜਦੋਂ ਮੈਂਟਲੀ ਉਹਨੇ ਫੈਸਲਾ ਲੈ ਲਿਆ ਕਿ ਹਾਂ, ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦੀ, 3-4 ਮਹੀਨੇ ਲੰਘ ਚੁੱਕੇ ਹੋਣੇ ਆ, ਉਹਨੇ ਇਸ ਚੀਜ਼ ਨੂੰ ਆਲਰੇਡੀ ਪ੍ਰੋਸੈਸ ਕਰ ਲਿਆ ਹੋਣਾ ਵਾ, ਪਰ ਤੁਹਾਡੇ ਲਈ ਇਹ ਚੀਜ਼ ਇੱਕ ਸ਼ੌਕ ਦੀ ਤਰ੍ਹਾਂ ਵੱਜਣੀ ਹੈ ਤੁਹਾਡੇ ਵਿੱਚ ਆ ਕੇ। ਤੁਹਾਨੂੰ ਸਮਝ ਨਹੀਂ ਹੋਣੀ ਕਿ ਮੇਰਾ ਵਰਲਡ ਆ ਜਿਹੜਾ, ਮੇਰਾ ਸੰਸਾਰ, ਉਹ ਅਪਸਾਈਡ ਡਾਊਨ ਫਲਿੱਪ ਹੋ ਗਿਆ, ਮੇਰੀ ਦੁਨੀਆ ਸਾਰੀ ਪੁੱਠੀ ਹੋ ਗਈ ਹੈ, ਕਿਉਂਕਿ ਤੁਹਾਨੂੰ ਇਸ ਚੀਜ਼ ਦੀ ਸੈਂਸ ਨਹੀਂ, ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਤੁਸੀਂ ਐਕਚੁਅਲੀ ਜਿੰਨਾ ਵੱਧ ਸਮਾਂ ਉਹਦੇ ਨਾਲ ਸਪੈਂਡ ਕਰ ਰਹੇ ਹੋ ਆਪਣੇ ਗੋਲਸ ਤੋਂ, ਆਪਣੇ ਮਿਸ਼ਨ ਤੋਂ ਪਰੇ ਹੋ ਕੇ, ਓਨਾ ਹੀ ਤੁਸੀਂ ਉਸ ਕੁੜੀ ਨੂੰ ਆਪਣੇ ਆਪ ਤੋਂ ਪਰੇ ਪੁਸ਼ ਕਰ ਰਹੇ ਹੋ। ਇੱਕ ਜਿਹੜੀ ਅੱਗ ਆ ਬ్రో, ਉਹਨੂੰ ਸਟਰਕਚਰ ਚਾਹੀਦਾ ਨਾ ਕੰਟੀਨਿਊਸਲੀ ਜੇ ਉਹਨੇ ਬਲਦੀ ਰਹਿਣਾ ਆ ਤੇ। ਪਰ ਜੇ ਉਸ ਅੱਗ ਤੇ ਆਪਾਂ ਪਾਣੀ ਪਾ ਦਈਏ, ਫਿਰ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਕਿ ਉਹ ਅੱਗ ਬਲਦੀ ਰਵੇ। ਜਦੋਂ ਇੱਕ ਬੰਦਾ ਵੱਧ ਇਮੋਸ਼ਨਲ ਹੋ ਜਾਂਦਾ ਵਾ, ਵੱਧ ਅਟੈਚਡ ਹੋ ਜਾਂਦਾ ਵਾ, ਬੜਾ ਐਕਸਪ੍ਰੈਸਿਵ ਆ ਡਾਇਰੈਕਸ਼ਨ ਤੋਂ ਬਿਨਾਂ, ਤੁਸੀਂ ਸੋਚ ਲਓ ਕਿ ਉਹ ਜਿਹੜੀ ਉਹਦੇ ਅੰਦਰ ਅੱਗ ਆ ਨਾ ਕੁਝ ਕਰਨ ਦੀ, ਡਾਇਰੈਕਸ਼ਨ ਤੇ ਦੂਰ ਦੀ ਗੱਲ, ਉਹਨੇ ਉੱਤੇ ਪਾਣੀ ਹੀ ਪਾਤਾ ਵਾ। ਜਦੋਂ ਤੁਸੀਂ ਬੜੇ ਇਮੋਸ਼ਨਲ ਹੋ ਜਾਂਦੇ ਆ ਕੁੜੀਆਂ ਦੇ ਨਾਲ ਜਾਂ ਆਪਣੀ ਗਰਲਫ੍ਰੈਂਡ ਵਾਈਫ ਦੇ ਨਾਲ, ਅਟੈਚਮੈਂਟ ਆ ਜਿਹੜੀ ਉਹਨੂੰ ਇਨਕਰੀਜ਼ ਕਰੀ ਜਾਂਦੇ ਆ ਡੇ ਆਫਟਰ ਡੇ, ਬੜੇ ਐਕਸਪ੍ਰੈਸਿਵ ਆ, ਨਿੱਕੀ ਨਿੱਕੀ ਗੱਲ ਹੋ ਰਹੀ ਤੁਹਾਡੀ ਲਾਈਫ 'ਚ ਤੁਸੀਂ ਉਹਨੂੰ ਆ ਕੇ ਦੱਸ ਰਹੇ ਆ, ਤੁਸੀਂ ਆਪਣੇ ਅੰਦਰ ਜਿਹੜੀ ਕੁਝ ਕਰਨ ਦੀ ਅੱਗ ਆ, ਉੱਤੇ ਪਾਣੀ ਪਾ ਦਿੱਤਾ ਹੋਇਆ ਵਾ। ਮੈਂ ਇਹ ਨਹੀਂ ਕਹਿੰਦਾ ਕਿ ਕੋਲਡ ਹੋ ਜਾਓ ਜਾਂ ਹਾਰਟਲੈਸ ਹੋ ਜਾਓ ਜਾਂ ਇਮੋਸ਼ਨਲੈਸ ਹੋ ਜਾਓ। ਆਫ ਕੋਰਸ ਕੁੜੀਆਂ ਨੂੰ ਕਨੈਕਸ਼ਨ ਚਾਹੀਦਾ, ਕੈਮਿਸਟਰੀ ਚਾਹੀਦੀ ਆ। ਉਹਨੇ ਕਹਿਣਾ ਵਾ ਤੁਹਾਨੂੰ ਕਿ ਓਪਨ ਅਪ ਕਿਉਂ ਨਹੀਂ ਹੁੰਦਾ, ਮੇਰੇ ਨਾਲ ਓਪਨ ਅਪ ਹੋ। ਪਰ ਜੋ ਕੁੜੀਆਂ ਕਹਿੰਦੀਆਂ ਵਾ ਤੇ ਜੋ ਕੁੜੀਆਂ ਨੂੰ ਚਾਹੀਦਾ, ਉਹ ਦੋ ਡਿਫਰੈਂਟ ਚੀਜ਼ਾਂ ਵਾ। ਮੈਂ ਰਿਪੀਟ ਕਰ ਦਿੰਦਾ, ਜੋ ਕੁੜੀਆਂ ਕਹਿ ਰਹੀਆਂ ਵਾ ਤੇ ਜੋ ਉਹਨਾਂ ਨੂੰ ਚਾਹੀਦਾ, ਉਹ ਦੋ ਡਿਫਰੈਂਟ ਚੀਜ਼ਾਂ ਵਾ। ਉਹ ਆਹ ਚੀਜ਼ਾਂ ਕਹਿ ਰਹੀਆਂ ਵਾ ਕਿ ਸਾਡੇ ਨਾਲ ਓਪਨ ਅਪ ਹੋ, ਮੈਨੂੰ ਕਨੈਕਸ਼ਨ ਚਾਹੀਦਾ, ਕੈਮਿਸਟਰੀ ਚਾਹੀਦੀ ਹੈ, it's okay. ਪਰ ਜਿਹੜੀ ਚੀਜ਼ ਉਹਨੇ ਤੁਹਾਡੇ ਕੋਲ ਨਹੀਂ ਮੰਗਣੀ, ਉਹ ਵਾ, ਉਹ ਚਾਹੁੰਦੀ ਹੈ ਕਿ ਉਹ ਤੁਹਾਡੀ ਪਾਵਰ ਤੇ ਸਟਰੈਂਥ ਜਿਹੜੀ ਫੀਲ ਕਰ ਸਕੇ, ਅਨਸ਼ੇਕੇਬਲ ਤੁਹਾਡਾ ਮਾਈਂਡਸੈਟ, ਇਮੋਸ਼ਨਲ ਕੰਟਰੋਲ ਫੀਲ ਕਰ ਸਕੇ। ਇਹ ਚੀਜ਼ਾਂ ਉਹਨੇ ਮੰਗਣੀਆਂ ਨਹੀਂ ਆ, ਪਰ ਇਹ ਚੀਜ਼ਾਂ ਉਹਨੂੰ ਚਾਹੀਦੀਆਂ ਵਾ। ਤੇ ਇਹ ਚੀਜ਼ਾਂ ਤੁਹਾਨੂੰ ਜੇ ਡਿਲੀਵਰ ਕਰਨੀਆਂ ਨਹੀਂ ਆਉਂਦੀਆਂ, ਫਿਰ ਉਸ ਰਿਸ਼ਤੇ ਦੀ ਪੁੱਠੀ ਗਿਣਤੀ ਸਮਝ ਲਓ ਕਿ ਸ਼ੁਰੂ ਹੋ ਚੁੱਕੀ ਆ। ਜੇ ਤੁਸੀਂ ਹਮੇਸ਼ਾ ਉੱਤੇ ਲੀਨ ਹੋ ਰਹੇ ਆ instead of leaning on yourself, ਜੇ ਤੁਸੀਂ ਸਾਰਾ ਕੁਝ ਉਹਨੂੰ ਦੱਸ ਰਹੇ ਆ, ਉੱਤੇ ਪਾ ਰਹੇ ਆ ਜਿਹੜਾ ਤੁਹਾਡਾ ਇਮੋਸ਼ਨਲ ਕੇਓਸ ਤੁਹਾਡੀ ਲਾਈਫ ਦੇ ਵਿੱਚ, ਫਿਰ ਤੁਸੀਂ ਉਹਦੇ ਲਈ ਇੱਕ ਪਿਲਰ ਦੀ ਤਰ੍ਹਾਂ ਜਾਂ ਇੱਕ ਥੰਮ ਦੀ ਤਰ੍ਹਾਂ ਪੇਸ਼ ਨਹੀਂ ਆ ਰਹੇ ਤੇ ਉਹਨੇ ਉਹ ਸਟੇਬਿਲਿਟੀ ਹੋਰ ਕਿਤੇ ਲੱਭਣ ਦੀ ਕੋਸ਼ਿਸ਼ ਕਰਨੀ ਹੈ। ਕੁੜੀਆਂ ਨੂੰ ਇਮੋਸ਼ਨਲ ਐਕਸੈਸ ਚਾਹੀਦੀ ਹੈ, ਡਿਪੈਂਡੈਂਸੀ ਨਹੀਂ। ਉਹ ਜਾਣਨਾ ਚਾਹੁੰਦੀਆਂ ਵਾ ਤੁਹਾਡੀ ਲਾਈਫ 'ਚ ਕੀ ਚੱਲ ਰਿਹਾ ਵਾ, ਪਰ ਜੋ ਤੁਹਾਡੀ ਲਾਈਫ 'ਚ ਚੱਲ ਰਿਹਾ ਵਾ, ਤੁਸੀਂ ਉੱਤੇ ਸੁੱਟ ਨਹੀਂ ਸਕਦੇ ਕਿ ਹਾਂ, ਮੈਨੂੰ ਤੇਰਾ ਸਹਾਰਾ ਚਾਹੀਦਾ ਵਾ ਕਿਉਂਕਿ ਮੇਰੀ ਜ਼ਿੰਦਗੀ 'ਚ ਆਹ ਚੱਲ ਰਿਹਾ ਵਾ। ਨਹੀਂ, ਤੁਹਾਨੂੰ ਇਮੋਸ਼ਨਲੈਸ ਜਾਂ ਕੋਲਡ ਹੋਣ ਦੀ ਲੋੜ ਨਹੀਂ ਆ, ਤੁਹਾਨੂੰ ਬਸ ਸੈਂਟਰਡ ਤੇ ਅਲਾਈਨਡ ਰਹਿਣ ਦੀ ਲੋੜ ਆ। ਆਫ ਕੋਰਸ ਤੁਸੀਂ ਆਪਣੀ ਵਾਈਫ ਨੂੰ, ਗਰਲਫ੍ਰੈਂਡ ਨੂੰ ਪਿਆਰ ਕਰ ਸਕਦੇ ਆ, ਪਰ ਤੁਹਾਡੀ ਪ੍ਰਾਇਓਰਟੀ ਤੁਹਾਡਾ ਮਿਸ਼ਨ ਹੋਣਾ ਚਾਹੀਦਾ ਵਾ। ਜੋ ਤੁਸੀਂ ਲਾਈਫ 'ਚ ਕਰ ਰਹੇ ਆ, ਉਹ ਤੁਹਾਡੀ ਪ੍ਰਾਇਓਰਟੀ ਹੋਣੀ ਚਾਹੀਦੀ ਆ। ਸਭ ਤੋਂ ਵੱਧ ਪਿਆਰ ਤੁਸੀਂ ਆਪਣੀ ਗਰੋਥ ਨੂੰ ਕਰਨਾ ਵਾ, ਆਪਣੇ ਆਪ ਨੂੰ ਇਵੋਲਵ ਕਰਨ ਦੇ ਵਿੱਚ ਤੁਹਾਡੀ ਐਨਰਜੀ ਸਭ ਤੋਂ ਵੱਧ ਜਾਣੀ ਚਾਹੀਦੀ ਆ। ਆਪਣਾ ਪਿਆਰ ਤੁਸੀਂ ਜਤਾ ਸਕਦੇ ਆ, ਪਰ ਬਿਨਾਂ ਆਪਣੀ ਮੈਸਕੂਲਿਨ ਐਜ ਆ ਜਿਹੜੀ, ਉਹਨੂੰ ਗਿਵ ਅਪ ਕੀਤਿਆਂ। ਇੱਕ ਜਨਾਨੀ ਬ్రో ਉਸੇ ਬੰਦੇ ਦੇ ਨਾਲ ਲੋਇਲ ਰਹਿ ਸਕਦੀ ਆ, ਉਸੇ ਬੰਦੇ ਤੇ ਵਿਸ਼ਵਾਸ ਕਰ ਸਕਦੀ ਆ ਜਿਹੜਾ ਬੰਦਾ ਉਹਨੂੰ ਲੀਡ ਕਰ ਸਕਦਾ ਪ੍ਰੋਪਰਲੀ। ਜੇ ਤੁਹਾਨੂੰ ਖੁਦ ਹੀ ਨਹੀਂ ਪਤਾ ਤੁਸੀਂ ਕਿਆਂ ਨੂੰ ਜਾ ਰਹੇ ਹੋ, ਫਿਰ ਉਹ ਕੁੜੀ ਤੁਹਾਡੇ ਤੇ ਟਰਸਟ ਥੋੜੀ ਕਰ ਸਕਦੀ ਆ। ਜਿਹੜਾ ਬੰਦਾ ਆਪਣੀ ਗਰਾਊਂਡ ਸਟੈਂਡ ਨਹੀਂ ਕਰ ਸਕਦਾ, ਜਿਹੜਾ ਬੰਦਾ ਸਟਿਲ ਨਹੀਂ ਆ ਜਦੋਂ ਆਲੇ ਦੁਆਲੇ ਭੁਚਾਲ ਆ ਰਹੇ ਆ, ਜਦੋਂ ਆਲੇ ਦੁਆਲੇ ਕੇਓਸ ਆ, ਫਿਰ ਤੁਸੀਂ ਐਕਸਪੈਕਟ ਨਹੀਂ ਕਰ ਸਕਦੇ ਕਿ ਉਹ ਜਨਾਨੀ ਆਪਣਾ ਟਰਸਟ ਤੁਹਾਡੇ ਵਿੱਚ ਪਾਵੇ ਜਾਂ ਲੋਇਲ ਰਵੇ ਜਾਂ ਤੁਹਾਡੇ ਤੇ ਵਿਸ਼ਵਾਸ ਕਰੇ। ਜੇ ਤੁਸੀਂ ਇਸ ਟਾਈਮ ਇੱਕ ਰਿਸ਼ਤੇ ਦੇ ਵਿੱਚ ਆ, ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂ ਮੈਰਿਜ ਦੇ ਵਿੱਚ ਆ, ਬਸ ਮੇਰੀ ਇਹੋ ਐਡਵਾਈਸ ਆ ਕਿ ਸੌਫਟ ਨਾ ਹੋਇਓ। ਜਿਹੜੀ ਤੁਹਾਡੀ ਬੈਕਬੋਨ ਹੈ ਨਾ, ਉਹਨੂੰ ਸਟਰੋਂਗ ਰੱਖੋ। ਆਪਣੀ ਪ੍ਰੈਜ਼ੈਂਸ ਦੇ ਨਾਲ ਉਸ ਰਿਸ਼ਤੇ ਨੂੰ ਲੀਡ ਕਰੋ।
ਜੇ ਤੁਹਾਨੂੰ ਮੇਰੀ ਹੈਲਪ ਚਾਹੀਦੀ ਆ ਜ਼ਿੰਦਗੀ ਨੂੰ ਹੋਰ ਵਧੀਆ ਬਣਾਉਣ ਦੇ ਵਿੱਚ ਜਾਂ ਇੱਕ ਮੈਸਕੂਲਿਨ ਫਰੇਮ ਡਿਵੈਲਪ ਕਰਨ ਦੇ ਵਿੱਚ ਅਗਲੇ 30 ਦਿਨਾਂ ਦੇ ਵਿੱਚ ਵਿੱਚ, ਸਾਡਾ SMV mastery academy ਦੇ ਵਿੱਚ 30 ਡੇ ਚੈਲੰਜ ਤੁਸੀਂ ਐਕਸੈਪਟ ਕਰ ਸਕਦੇ ਹੋ, ਥੱਲੇ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ, ਉੱਤੇ ਕਲਿੱਕ ਕਰਕੇ। ਇੱਕ ਬੰਦਾ ਪਿਆਰ ਕਰ ਸਕਦਾ ਵਾ ਕੁੜੀ ਨੂੰ ਬਿਨਾਂ ਆਪਣੇ ਆਪ ਨੂੰ ਲੂਜ਼ ਕੀਤਿਆਂ। ਗਰਾਊਂਡਡ ਰਹੋ, ਸ਼ਾਰਪ ਰਹੋ, ਡਿਸਪਲਿਨਡ ਰਹੋ, ਫੋਕਸਡ ਰਹੋ, ਤੁਹਾਡਾ ਰਿਲੇਸ਼ਨਸ਼ਿਪ ਕਿਤੇ ਨਹੀਂ ਜਾਂਦਾ ਬ੍ਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।